ਨਾਲਾ ਵੀ ਚੈਲੰਜ ਸੀ, ਅੱਜ ਇਸ ਚੈਲੰਜ ਨੂੰ ਅਸੀਂ ਸਵੀਕਾਰ ਕੀਤਾ। ਕੋਈ ਤਰਵੇਈ ਚੈਲੰਜ ਸੀ, ਕਾਲਾ ਸਿੰਘਿਆ ਡਰੇਨ ਚੈਲੰਜ ਸੀ, ਇਹ ਸਾਰੇ ਚੈਲੰਜ ਸਵੀਕਾਰ ਕੀਤੇ। ਨੋ ਪ੍ਰੋਬਲਮ, ਜਿਹੜੀ ਮਰਜ਼ੀ ਹੈ। ਕਹਿੰਦੇ ਹੋਰ ਉਠਾਓ, ਹੋਰ ਇਹ ਗੱਲ ਚੱਲਣੀ ਚਾਹੀਦੀ ਹੈ, ਦੇਖਣਾ ਚਾਹੀਦਾ ਬਾਬਾ ਜੀ ਕੀ ਕਰਦੇ ਆ। ਇਹ ਜਿਹੜੇ ਇਹਦੇ ਉੱਤੇ ਜਿਹੜੀ ਹੈਗੀ ਆ ਜਿਹੜੇ ਮਾਹਰ ਆ, ਉਹਨਾਂ ਨੂੰ ਬਾਜਵਾ ਨੂੰ ਕਹਿਣਾ ਚਾਹੀਦਾ ਇਹ ਬਿਠਾ ਦਿਓ ਕੋਈ ਕਮੇਟੀ ਮਾਹਰਾਂ ਦੀ ਜਿਹੜੇ ਇਹਨਾਂ ਕੋਲ ਹੈਗੇ ਆ। ਹਾਂ, ਅਸੀਂ 9 ਤੋਂ ਲੈ ਕੇ ਪੋਲੂਸ਼ਨ ਕੰਟਰੋਲ ਬੋਰਡ ਦੇ ਮੈਂਬਰ ਵੀ ਰਹੇ, ਐਨਜੀਟੀ ਦੇ ਮੈਂਬਰ ਵੀ ਰਹੇ ਆ। ਐਨਜੀਟੀ ਦੇ ਜਿਹੜੇ ਪਹਿਲੇ ਚੇਅਰਮੈਨ ਸੀ ਗੋਇਲ ਸਾਹਿਬ, ਉਹਨਾਂ ਨੇ ਆਪਣੇ ਫੈਸਲਿਆਂ ਦੇ ਵਿੱਚ ਇਹ ਕਿਹਾ ਵੀ ਸੀਚੇਵਾਲ ਮਾਡਲ ਅਪਣਾਓ। ਇਸ ਵੇਲੇ ਜਿਹੜੇ ਚੇਅਰ ਐਨਜੀਟੀ ਦੇ ਜੱਜ ਸਾਹਿਬ ਸੀ 22 ਤਰੀਕ ਨੂੰ ਉਹ ਅੰਮ੍ਰਿਤਸਰ ਹੈਗੇ ਆ, ਉਹਨਾਂ ਦੀ ਤੁਹਾਨੂੰ ਵੀਡੀਓ ਭੇਜ ਦਿੰਦੇ ਆ। ਉਹ ਕਹਿੰਦੇ ਮੈਂ ਆਪਣੇ ਫੈਸਲਿਆਂ ਦੇ ਵਿੱਚ ਲਿਖਦਾ ਕਿ ਸੀਚੇਵਾਲ ਮਾਡਲ ਅਪਣਾਓ। ਉਹ ਵੀ ਅਨਪੜ੍ਹ ਆ, ਉਹ ਤਾਂ ਅਨਪੜ੍ਹ ਨਹੀਂ ਗੇ ਨਾ ਅਬਦੁਲ ਕਲਾਮ ਅਨਪੜ੍ਹ ਸੀ, ਨਾ ਜਿਹੜੇ ਹੈਗੇ ਹਾਈ ਕੋਰਟ ਐਨਜੀਟੀ ਦੇ ਚੇਅਰਮੈਨ ਉਹ ਅਨਪੜ੍ਹ। ਇਹ ਪੜ੍ਹੇ ਲਿਖੇ ਕਿਉਂ ਮਗਰ ਮਗਰ ਜਿਹੜੇ ਹੈਗੇ ਇਹਦੀ ਪ੍ਰੋੜਤਾ ਕਰਦੇ ਆ? ਸਾਡੇ ਕੋਲ ਜੇ ਡਿਗਰੀ ਦੇਖਣੀ ਹੋਵੇ, ਸਾਡੇ ਕੋਲ ਡਿਗਰੀਆਂ ਵੀ ਹੈਗੀਆਂ। ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਡੀਲਿਟ ਦੀ ਡਿਗਰੀ ਸਾਨੂੰ ਦਿੱਤੀ ਆ। ਫਿਰ ਆ ਜਿਹੜੀ ਹੈਗੀ ਆ ਦੇਸ਼ ਭਗਤ ਯੂਨੀਵਰਸਿਟੀ, ਉਹਨੇ ਵੀ ਡਿਗਰੀ ਦਿੱਤੀ ਆ। ਆ ਦੂਸਰੀ ਇੱਕ ਹੋਰ ਇੱਥੇ ਨਾਲ ਯੂਨੀਵਰਸਿਟੀ ਆ, ਉਹਨੇ ਵੀ ਡਿਗਰੀ ਦਿੱਤੀ ਆ। ਬਾਜਵਾ ਜੀ ਨੂੰ ਭੇਜ ਦਿਓ। ਡਿਗਰੀਆਂ ਤਿੰਨ ਆ ਸਾਡੇ ਕੋਲ, ਤਿੰਨ ਇਸ ਵੇਲੇ। ਹਾਂ, ਡੀਲਿਟ ਦੀ ਡਿਗਰੀ ਇਹਨੂੰ ਪੁੱਛਿਓ ਵੀ ਡੀਲਿਟ ਦੀ ਡਿਗਰੀ ਕਿਹੜੀ ਹੁੰਦੀ ਹੈ, ਡਾਕਟਰ ਆਫ ਲਿਟਰੇਚਰ ਇਹਨੂੰ। ਜੀ। ਜੀ।
ਜੀ। ਇਹਦਾ ਹੱਲ ਹੀ ਆ ਕਿ ਇਹਦਾ ਹੱਲ ਇਹੀ ਹੈ ਕਿ ਇਹਦੇ ਵਿੱਚ ਅੱਠਾਂ ਪਿੰਡਾਂ ਦਾ ਗੰਦਾ ਪਾਣੀ ਪੈਂਦਾ ਸੀ। ਜਿੱਥੇ ਬੈਠੇ ਆ ਅਸੀਂ, ਇਹ ਭੂਖੜੀ ਪਿੰਡ ਆ, ਇਹਨਾਂ ਦਾ ਵੀ ਪਾਣੀ ਇੱਥੇ ਡਿੱਗਦਾ ਸੀਗਾ ਸਾਰਾ। ਇਹਨਾਂ ਦੇ ਪਿੰਡ ਵਿੱਚ ਹੱਲ ਕੀਤਾ, ਉਹ ਵੀ ਤੁਹਾਨੂੰ ਕੈਮਰੇ ਰਾਹੀਂ ਦਿਖਾ ਦੇਣਗੇ। ਇਹਨਾਂ ਦਾ ਪਾਣੀ ਟਰੀਟ ਹੋ ਕੇ ਹੁਣ ਖੇਤੀ ਨੂੰ ਲੱਗੂਗਾ। ਜਿੰਨੇ ਪਾਣੀ ਹੈ ਟਰੀਟ ਹੋ ਕੇ ਖੇਤੀ ਦੇ ਲਾਇਕ ਆ, ਪੀਣ ਯੋਗ ਨਹੀਂ। ਤੇ ਇਹ ਜਿਹੜੇ ਹੈਗੇ, ਇਹਦਾ ਪ੍ਰਬੰਧ, ਜਿੰਨਾ ਚਿਰ ਅਸੀਂ ਪ੍ਰਬੰਧ ਨਹੀਂ ਕਰਦੇ, ਓਨਾ ਚਿਰ ਇਹਦਾ ਕੋਈ ਹੱਲ ਨਹੀਂ। ਉਹ ਅਸੀਂ ਪ੍ਰਬੰਧ ਹੀ ਕਰ ਰਹੇ ਹਾਂ ਉਦਣ ਦੇ। ਜਿਹੜਾ 70 MLD ਪਾਣੀ ਡਿੱਗਦਾ ਸੀ, ਉਹਨੂੰ ਜਿਹੜਾ ਹੈਗਾ ਜੋੜ ਕੇ ਟਰੀਟਮੈਂਟ ਤੇ ਪਹੁੰਚਾਇਆ, 20 MLD ਹੋਰ ਪਾਣੀ ਪਹੁੰਚਾਇਆ, ਡੇਅਰੀਆਂ ਦਾ ਗੋਹਾ ਜਿਹੜਾ ਵਿੱਚ ਡਿੱਗਦਾ ਸੀ ਉਹਨੂੰ ਰੁਕਾਇਆ, ਪਿੰਡਾਂ ਦੇ ਪ੍ਰਬੰਧ ਕੀਤੇ ਤੇ ਤਾਂ ਇਹ ਪਾਣੀ ਸਾਫ਼ ਇਸ ਵੇਲੇ ਜਾ ਰਿਹਾ ਇਸ ਵੇਲੇ ਅੰਮ੍ਰਿਤ ਵਰਗਾ। ਬੜਾ ਵਧੀਆ ਗੱਲ ਕੀਤੀ ਹੈ ਜੀ। ਨਹੀਂ, ਇਹ ਤਾਂ ਉਹੀ ਦੱਸ ਸਕਦੇ ਆ। ਇਹਨਾਂ ਨੂੰ ਕਈਆਂ ਨੂੰ ਅਲਰਜੀ ਹੁੰਦੀ ਕਈਆਂ ਨਾਵਾਂ ਤੋਂ ਹੀ। ਇਹਨਾਂ ਨੂੰ ਪਤਾ ਨਹੀਂ, ਉਹਨਾਂ ਨੇ ਤਾਂ ਨਾਂ ਹੀ ਬੋਲਿਆ ਸੀ। ਉਹਨੇ ਜਿਹੜਾ ਬੋਲਿਆ ਉਹ ਵੀ ਤੁਸੀਂ ਸੁਣ ਸਕਦੇ ਆ। ਸੀਚੇਵਾਲ ਥਾਪਰ ਮਾਡਲ ਇਕੱਠਾ ਬੋਲਿਆ ਸੀ। ਜਿਹੜਾ ਸੀਚੇਵਾਲ ਦੇ ਵਿੱਚ ਸ਼ੁਰੂ ਹੋਇਆ, ਉਹ ਥਾਪਰ ਮਾਡਲ ਉਹਨਾਂ ਨੇ ਅਪਣਾਇਆ। ਇਹਨਾਂ ਨੂੰ ਅਲਰਜੀ ਸੀਚੇਵਾਲ ਦੇ ਨਾਮ ਤੋਂ ਪੈ ਗਈ। ਨਾਲ ਉਹਨਾਂ ਥਾਪਰ ਵੀ ਬੋਲਿਆ ਸੀਗਾ, ਇਹਨਾਂ ਨੂੰ ਉਹ ਸੁਣਿਆ ਹੀ ਨਹੀਂ ਜਿਹੜਾ ਇਹਨਾਂ ਦਾ ਮਾਡਲ ਸੀ। ਅਸੀਂ ਜਿੰਨੇ ਪਿੰਡਾਂ 'ਚ ਸੀਚੇਵਾਲ ਮਾਡਲ ਲਾਇਆ, ਅਸੀਂ ਬੈਠੇ ਉਹਦੇ ਜ਼ਿੰਮੇਵਾਰ। ਤੇ ਜਿੱਥੇ ਇਹਨਾਂ ਨੇ ਉਹ ਥਾਪਰ ਮਾਡਲ ਲਾਇਆ, ਇਹਦੀ ਉਹ ਪੜਤਾਲ ਕਰੋ, ਇਹਨਾਂ ਨੇ ਕਿਹਨੂੰ ਪੈਸੇ ਦਿੱਤੇ ਆ ਤੇ ਅਜੇ ਉਹ ਕੰਮ ਨਹੀਂ ਕਰ ਰਹੇ। ਇਹਨਾਂ ਦਾ ਥਾਪਰ ਮਾਡਲ ਕੰਮ ਨਹੀਂ ਕਰ ਰਿਹਾ। ਜਾ ਕੇ ਤੁਸੀਂ ਆਪ ਵੀ ਕੈਮਰਾ ਲੈ ਕੇ ਜਾਇਓ, ਪੁੱਛੋ ਵੀ ਇਹ ਥਾਪਰ ਮਾਡਲ ਕਿਉਂ ਨਹੀਂ ਚੱਲਦਾ। ਜਿੱਥੇ ਸੀਚੇਵਾਲ ਮਾਡਲ ਆ, ਉਹਦੀ ਅਸੀਂ ਗਰੰਟੀ ਦੇਵਾਂਗੇ। ਉਹ ਪੜ੍ਹਿਆ ਲਿਖਿਆ ਦਾ ਬਣਾਇਆ ਹੋਇਆ, ਸਾਡਾ ਨੀਗਾ ਡਿਗਰੀਆਂ ਵਾਲਿਆਂ ਦਾ। ਇਹ ਹੁਣ ਅਸੀਂ ਗੁਰੂ ਦੇ ਮੱਤ ਹੀ ਲੈ ਰਹੇ ਆ। ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ, ਉਹਦਾ ਆਸਰਾ ਲੈ ਕੇ ਤੁਰੇ ਆਏ ਆ, ਉਹ ਸਾਰਿਆਂ ਨੂੰ ਸੋਝੀ ਦਿੰਦਾ। ਤੇ ਜੇ ਬਾਬੇ ਸੀਚੇ ਵਾਲੀਏ ਨੂੰ ਉਹਨਾਂ ਨੇ ਸੋਝੀ ਦੇ ਦਿੱਤੀ ਹੈ ਪਾਣੀ ਨੂੰ ਦੀ, ਤੇ ਕਿਸੇ ਨੂੰ ਤਕਲੀਫ ਕੀ ਹੋਈ? ਦਿੱਤੀ ਤਾਂ ਗੁਰੂ ਨੇ ਸੋਝੀ ਆ, ਅਸੀਂ ਕੋਈ ਸਾਇੰਸ ਤਾਂ ਪੜ੍ਹੀ ਨਹੀਂ ਗੀ।
ਨਹੀਂ, ਫਿਰ ਸਾਇੰਸ ਵਾਲਿਆਂ ਦਾ ਤੁਸੀਂ ਜਾ ਕੇ ਚੈੱਕ ਕਰ ਲਿਓ ਜਿਹੜੇ ਬਣਾਏ ਹੋਏ ਆ। ਅਸੀਂ ਤਾਂ ਦਾਅਵਾ ਕਰਦੇ ਆ, ਅਸੀਂ ਇਹੋ ਜਿਹਾ ਥੋੜ੍ਹਾ ਕਹਿੰਦੇ ਆ ਕਿ ਅਸੀਂ ਤਾਂ ਪੱਧਰੇ ਬੈਠੇ ਆ। ਵੀ ਜਿਹੜਾ ਇਹਨਾਂ ਦੇ ਬਣਾਏ ਹੋਏ ਚੈੱਕ ਕਰੋ, ਇਹਨਾਂ ਨੇ ਪੈਸੇ ਵੀ ਸਰਕਾਰੀ ਲਾਤੇ। ਕਿਉਂਕਿ ਇਹ ਜਿਹੜੀ ਗੱਲ ਉਹ ਕਰਦੇ ਕੰਟਰੈਕਟਰ ਵਾਲੀ ਕਿ ਅਸੀਂ ਜਿੱਥੇ ਕੰਮ ਕਰਦੇ ਆ, ਅਸੀਂ ਕਹਿੰਦੇ ਆ ਅਸੀਂ ਆਪਣਾ ਸਿਸਟਮ ਲਾਉਣਾ, ਇਹ ਲੈਂਦੇ ਹੈਗੇ, ਇਹਨਾਂ ਨੇ ਦਲਾਲੀਆਂ ਖਾਣੀਆਂ ਹੁੰਦੀਆਂ, ਕਿਉਂਕਿ ਉਹਨਾਂ ਕੋਲ ਕੰਮ ਕਰਾਉਣਾ ਹੋਣਾ, ਜਿਹੜਾ ਮਟੀਰੀਅਲ ਥਰਡ ਕਲਾਸ ਲਾਵੇ ਤਾਂ ਅਗਲੇ ਦੇ ਪੈਸੇ ਵੀ ਖਾ ਲਓ, ਮਗਰੋਂ ਜਿਹੜਾ ਇਹ ਪਾਣੀ ਰਾਹਾਂ 'ਚ ਤੁਰੇ ਫਿਰੇ। ਇਹਨਾਂ ਨੂੰ ਇਹ ਪ੍ਰੋਬਲਮ ਆ। ਮਹਾਂਪੁਰਸ਼ੋ, ਜੇ ਇੰਨੇ ਚਿੰਤਾਤੁਰ ਹੁੰਦੇ, ਇਹਨਾਂ ਕੋਲ ਕਿੰਨਾ ਚਿਰ ਹੋਇਆ ਭਾਰਤ ਦਾ, ਜਦੋਂ ਭਾਰਤ ਆਜ਼ਾਦ ਹੋਇਆ, ਜ਼ਿਆਦਾ ਚਿਰ ਸੱਤਾ ਸੈਂਟਰ ਕੋਲ ਵੀ ਇਹਨਾਂ ਦੀ ਰਹੀ ਹੈ, ਪੰਜਾਬ ਕੋਲ ਇਹਨਾਂ ਕੋਲ ਵਿਗਿਆਨੀ ਮੁੱਕ ਗਏ ਸੀ, ਇਹਨਾਂ ਦੇ ਕੋਲੋਂ ਸਾਇੰਸ ਦੇ ਵਿਦਿਆਰਥੀ ਮੁੱਕ ਗਏ ਸੀ, ਇਹਨਾਂ ਨੇ ਕਿਉਂ ਨਾ ਕਰਵਾਇਆ? ਕੀ ਹੈ ਇਹਨਾਂ ਦੀ ਪ੍ਰਾਪਤੀ ਕੀ ਹੈ ਦੱਸਣ ਇੰਨੇ ਸਾਲਾਂ ਦੀ? ਪਿੰਡਾਂ ਦੇ ਪਾਣੀਆਂ ਦੇ ਉੱਤੇ ਇਹਨਾਂ ਨੇ ਕੀ ਕਰਵਾਇਆ ਦੱਸੋ? ਇਹਨਾਂ ਕੋਲ ਕਿਹੜਾ ਮਾਡਲ ਆ ਜਿਹੜਾ ਹੁਣ ਤੱਕ ਲਈ ਫਿਰਦੇ ਰਹੇ, ਲੋਕਾਂ ਨੂੰ ਗੁੰਮਰਾਹ ਕਰਦੇ ਰਹੇ। ਫਿਰ ਇਹਨਾਂ ਨੇ ਡਰੇਨਾਂ 'ਚ ਪਾਣੀ ਇਹਨਾਂ ਨੇ ਪਵਾਏ ਸਰਕਾਰੀ ਪੈਸਾ ਲਾ ਕੇ, ਵੇਈਆਂ 'ਚ ਇਹਨਾਂ ਨੇ ਪੈਸੇ ਪਵਾਏ ਜੀ, ਲਿਓ ਤੁਹਾਡਾ ਡਰੇਨ ਤੱਕ ਅਸੀਂ ਪੈਸੇ ਦੇ ਕੇ ਪਾਣੀ ਭੇਜ ਦਿੰਦੇ ਆ, ਆਪੇ ਡਰੇਨ 'ਚ ਤੁਰਿਆ ਪਊ। ਗੰਦਾ ਕਰਨ ਵਾਲੇ ਤੇ ਇਹ ਸਾਰੇ, ਇਹਨਾਂ ਕੋਲ ਸੱਤਾ ਰਹੀ ਆ। ਕੀ ਕੀਤਾ ਇਹਨਾਂ ਨੇ ਪੜ੍ਹੇ ਲਿਖਿਆਂ ਨੇ? ਆ ਦੇਣਾ ਇਹਨਾਂ ਕੋਲ ਜਵਾਬ ਹੈ ਨਹੀਂਗਾ, ਇਹਨਾਂ ਕੋਲ ਜਵਾਬ ਹੈ ਨਹੀਂ, ਇਹ ਜਾ ਕੇ ਉੱਥੇ ਮਾਈਕ ਮੂਹਰੇ ਬੋਲ ਸਕਦੇ ਆ। ਪੁੱਛੋ, ਪੁੱਛੋ। Thank you, thank you ਜੀ, ਧੰਨਵਾਦ ਸਾਰਿਆਂ ਦਾ। ਕੰਮ ਕੀਤੇ ਆ ਜਿਹੜੇ ਚੈਲੰਜ ਲੈ ਕੇ।